ਖਾਲਸਾਈ ਜਲੌ ਦੇ ਵਿੱਚ ਸਾਰੀ ਸੰਗਤ ਰੰਗੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ। ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨਿਹੰਗ ਸਿੰਘਾਂ ਦੇ ਵੱਲੋਂ। ਫੁੱਲਾਂ ਦੀ ਵਰਖਾ ਜਿਹੜੀ ਆ ਉਹ ਹੋ ਰਹੀ ਹੈਗੀ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਦਾ ਇਕੱਠ ਅੱਜ। ਤੇ ਉਹ ਹਾਥੀ ਦੇ ਉੱਪਰ ਜਿਹੜਾ ਬੈਠੇ ਨੇ ਤਾਂ ਇਹ ਤਰਨਾ ਦਲ ਔਰ ਬਿਧੀ ਚੰਦ ਵਾਲੇ। ਗੁਰੂ ਸਾਹਿਬ ਨੇ ਭਾਗ ਲਾਏ ਇਸ ਧਰਤੀ ਨੂੰ, ਸ਼ਹੀਦੀਆਂ ਦਾ ਜਾਮ ਪੀਤਾ ਇੱਥੋਂ। ਚਾਰ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ, ਪਰ ਈਨ ਨਹੀਂ ਮੰਨੀ ਧਰਮ ਦੀ। ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਤੁਸੀਂ ਦੇਖ ਰਹੇ ਹੋ pro punjab tv ਤੋਂ ਲਾਈਵ ਨਗਰ ਕੀਰਤਨ। ਜਦੋਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰੂ ਘਰ ਤੋਂ ਇਹ ਨਗਰ ਕੀਰਤਨ ਹੁਣ ਜਾਏਗਾ ਜੋਤੀ ਸਰੂਪ ਗੁਰੂ ਘਰ। ਤਾਂ ਤਸਵੀਰਾਂ ਪਿੱਛੇ ਦੇਖ ਸਕਦੇ ਹੋ, ਸੰਗਤ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ ਔਰ ਤਰਨਾ ਦਲ ਬਿਧੀ ਚੰਦ ਵਾਲੇ ਵੀ ਜਿਹੜੇ ਆ ਪਹੁੰਚੇ ਹੋਏ ਆ। ਦੇਖ ਸਕਦੇ ਹੋ ਹਾਥੀ ਦੇ ਉੱਪਰ ਜਿਹੜਾ ਬੈਠੇ ਨੇ ਤਾਂ ਇਹ ਤਰਨਾ ਦਲ ਔਰ ਬਿਧੀ ਚੰਦ ਵਾਲੇ ਦੇਖ ਸਕਦੇ ਹੋ ਤੁਸੀਂ। ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਸੰਗਤ ਇੱਥੇ ਪਹੁੰਚੀ ਹੋਈ ਹੈ। ਮੈਂ ਕਹੂੰਗਾ ਬਲਜਿੰਦਰ, ਸਾਰਾ ਜਿਹੜਾ ਜਿੱਥੋਂ ਹਾਥੀ ਵੀ ਲੰਘ ਰਿਹਾ ਉਹ ਵੀ ਦਿਖਾਇਆ ਜਾਵੇ, ਕਿਉਂਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਆਈ ਹੈ ਔਰ ਦੂਜੇ ਪਾਸੇ ਸੰਗਤ ਜਿਹੜੀ ਹੈ ਆਈ ਹੈ ਔਰ ਖਾਲਸਾਈ ਜਲੌ ਦੇ ਵਿੱਚ ਸਾਰੀ ਸੰਗਤ ਰੰਗੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ। ਇੱਥੇ ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨਿਹੰਗ ਸਿੰਘਾਂ ਦੇ ਵੱਲੋਂ ਤੇ ਦੂਜੇ ਪਾਸੇ ਫੁੱਲਾਂ ਦੀ ਵਰਖਾ ਜਿਹੜੀ ਆ ਉਹ ਹੋ ਰਹੀ ਹੈਗੀ। ਜਦੋਂ ਪਾਲਕੀ ਸਾਹਿਬ ਪਿੱਛੇ ਤੱਕ ਦੇਖੋ ਤੁਸੀਂ ਜਿਹੜੀ ਆ ਰਹੀ ਹੈਗੀ ਪਾਲਕੀ ਸਾਹਿਬ, ਔਰ ਵੱਡੀ ਗਿਣਤੀ ਦੇ ਵਿੱਚ ਸੰਗਤ ਦੂਰੋਂ ਦੂਰੋਂ ਇੱਥੇ ਪਹੁੰਚੀ ਹੋਈ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਦਾ ਇਕੱਠ ਅੱਜ। ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ ਬਲਜਿੰਦਰ, ਜਿੱਥੋਂ ਪਾਲਕੀ ਸਾਹਿਬ ਆ ਰਹੇ ਨੇ ਔਰ ਦੂਜੇ ਪਾਸੇ ਜਿੱਥੋਂ ਜਿਹੜਾ ਤਰਨਾ ਦਲ ਹੋਏ ਔਰ ਨਿਹੰਗ ਸਿੰਘਾਂ ਦੀਆਂ ਬਾਕੀ ਫੌਜਾਂ ਜਿਹੜੀਆਂ ਹੋਈਆਂ ਉਹ ਸਾਰੀਆਂ ਤੁਹਾਨੂੰ ਗੱਤਕੇ ਦੇ ਜੌਹਰ ਔਰ ਖਾਲਸਾਈ ਜਲੌ ਦੇ ਵਿੱਚ ਜਿਹੜਾ ਪੂਰੀ ਰੰਗੀ ਹੋਈ ਸੰਗਤ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ, ਜਿੱਥੇ ਗੁਰੂ ਸਾਹਿਬ ਬਹੁਤ ਸਮਾਂ ਰਹੇ, ਗੁਰੂ ਸਾਹਿਬ ਨੇ ਭਾਗ ਲਾਏ ਇਸ ਧਰਤੀ ਨੂੰ, ਸ਼ਹੀਦੀਆਂ ਦਾ ਜਾਮ ਪੀਤਾ ਇੱਥੋਂ। ਚਾਰ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਜਿਹੜੇ ਸ਼ਹੀਦ ਹੋ ਗਏ, ਪਰ ਈਨ ਨਹੀਂ ਮੰਨੀ ਧਰਮ ਦੀ ਔਰ ਸਾਨੂੰ ਸੇਧਾਂ ਜਿਹੜੀਆਂ ਦੇ ਕੇ ਗਏ ਨੇ, ਸਾਨੂੰ ਉਹਨਾਂ ਸੇਧਾਂ ਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਤਸਵੀਰਾਂ ਦੇਖੋ, ਨਗਰ ਕੀਰਤਨ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਤੁਹਾਨੂੰ ਘਰ ਬੈਠਿਆਂ ਨੂੰ pro punjab tv ਤੋਂ ਸਿੱਧਾ ਜਿਹੜਾ ਨਗਰ ਕੀਰਤਨ ਦੇ ਦਰਸ਼ਨ ਅਸੀਂ ਕਰਵਾ ਰਹੇ ਹਾਂ। ਔਰ ਇਹ ਖਾਸ ਦਿਨ, ਇਹ ਖਾਸ ਹਫਤਾ, ਜਿਹੜੇ ਹਫਤੇ ਦੇ ਵਿੱਚ ਸਰਬੰਸਦਾਨੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਧਰਮ ਦੀ ਖਾਤਰ, ਕੌਮ ਦੀ ਖਾਤਰ ਔਰ ਦੋ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਜਦੋਂ ਠੰਢੇ ਬੁਰਜ ਦੇ ਵਿੱਚ ਬੈਠੇ ਹੁੰਦੇ ਆ ਤਾਂ ਉਹ ਪੋਹ ਦੀਆਂ ਰਾਤਾਂ, ਉਹ 10 11 ਪੋਹ, ਉਹ 12 ਪੋਹ ਜਦੋਂ ਸ਼ਹੀਦ ਕੀਤਾ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ, ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਸੂਬੇ ਦੀ ਕਚਹਿਰੀ ਜਦੋਂ ਲੱਗੀ ਤੇ ਸੂਬੇ ਨੇ ਬਹੁਤ ਸਾਰੇ ਤਸ਼ੱਦਦ ਕੀਤੇ, ਪਰ ਛੋਟੇ ਸਾਹਿਬਜ਼ਾਦਿਆਂ ਨੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਦੋਨਾਂ ਨੇ ਈਨ ਨਹੀਂ ਮੰਨੀ ਔਰ ਨਾ ਹੀ ਹੌਸਲਾ ਹਾਰਿਆ, ਸਗੋਂ ਅਡੋਲਤਾ ਦਾ ਜਿਹੜਾ ਉਸ ਵੇਲੇ ਸਬੂਤ ਦਿੱਤਾ। ਆਪਣੀ ਅਡੋਲਤਾ ਸਬੂਤ ਦਿੰਦਿਆਂ ਹੋਇਆਂ ਸ਼ਹੀਦ ਹੋ ਗਏ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਚਮਕੌਰ ਦੀ ਗੜ੍ਹੀ ਦੇ ਵਿੱਚ, ਉਸ ਤੋਂ ਪਹਿਲਾਂ ਦੋ ਵੱਡੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ, ਚਮਕੌਰ ਦੇ ਯੁੱਧ ਦੇ ਵਿੱਚ ਜਾਂਦੇ ਆ, ਤਾਂ ਉਸ ਸਮੇਂ ਜਦੋਂ ਵੈਰੀਆਂ ਦੇ ਨਾਲ, ਜਦੋਂ ਮੁਗਲਾਂ ਦੇ ਨਾਲ ਉਹਨਾਂ ਦਾ ਟਾਕਰਾ ਹੁੰਦਾ, ਤਾਂ ਉਸ ਸਮੇਂ ਕਿਹਾ ਜਾਂਦਾ ਕਿ 40 ਸਿੰਘ ਸੀ ਚਮਕੌਰ ਦੀ ਗੜ੍ਹੀ ਦੇ ਵਿੱਚ ਔਰ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਮੁਗਲੀਆ ਸਲਤਨਤ ਦੀਆਂ ਫੌਜਾਂ ਸੀ। ਤੇ ਉਸ ਸਮੇਂ ਮਲੇਰਕੋਟਲਾ ਦੇ ਨਵਾਬ ਮੁਹੰਮਦ ਸ਼ੇਰ ਖਾਨ ਨੇ ਹਾਅ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਲਈ, ਜਿਨ੍ਹਾਂ ਦਾ ਨਾਂ ਅੱਜ ਵੀ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈਗਾ। ਤਾਂ ਸਾਨੂੰ ਇਤਿਹਾਸ ਯਾਦ ਹੋਣਾ ਚਾਹੀਦਾ। ਸਾਨੂੰ ਆਪਣੇ ਗੁਰੂਆਂ ਦਾ ਜੋ ਉਹਨਾਂ ਨੇ ਸਾਡੇ ਲਈ ਕੀਤਾ, ਜੋ ਉਹਨਾਂ ਨੇ ਸਾਨੂੰ ਇਹ ਦਸਤਾਰਾਂ ਬਖਸ਼ੀਸ਼ ਕਰਦਿਆਂ ਹੋਇਆਂ ਬਖਸ਼ੀਆਂ, ਉਹਨਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਤੇ ਨਾਲ ਹੀ ਜਿਹੜਾ ਬਹੁਤ ਕੁਝ ਸਾਨੂੰ ਆਪਣੇ ਸਿੱਖੀ ਇਤਿਹਾਸ ਤੋਂ ਸਿੱਖਣਾ ਵੀ ਚਾਹੀਦਾ। ਤੁਸੀਂ ਆਹ ਦੇਖੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ, ਲੱਖਾਂ ਦੀ ਗਿਣਤੀ ਹੈ, ਹਜ਼ਾਰਾਂ ਨਹੀਂ। ਦੇਖੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ, ਦੂਰ ਦੂਰ ਤੱਕ ਤੁਹਾਨੂੰ ਸੰਗਤ ਹੀ ਸੰਗਤ ਜਿਹੜੀ ਆ ਉਹ ਨਜ਼ਰ ਆ ਰਹੀ ਹੋਣੀ ਹੈ। ਹਰ ਪਾਸੇ ਖਾਲਸਾਈ ਜਲੋ, ਹਰ ਪਾਸੇ ਜਿਹੜੇ ਹੈ ਸੰਗਤ ਆਈ ਹੋਈ ਹੈ ਔਰ ਹਾਥੀਆਂ ਦੇ ਉੱਪਰ ਤਰੁਣਾ ਦਲ ਬਿਧੀ ਚੰਦ ਵਾਲੇ ਤੇ ਨਾਲ ਦੂਜੇ ਪਾਸੇ ਕੇਸਰੀਆਂ ਦਸਤਾਰਾਂ ਸਜਾ ਕੇ ਪੰਜ ਪਿਆਰੇ।